ਅੱਜ ਬੀਕੇਯੂ ਉਗਰਾਹਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਹੈ ਉਹ 34 ਸੈਕਟਰ 'ਚ ਚੱਲ ਰਿਹਾ ਸੀ ਤੇ ਦੁਆ ਇਹਨਾਂ ਦੇ ਵੱਲੋਂ ਮੰਗ ਰੱਖੀ ਗਈ ਸੀ ਵਿਧਾਨ ਸਭਾ ਤੱਕ ਜਾਣ ਦੀ, ਇੱਕ ਮਾਰਚ ਕੱਢਣ ਦੀ, ਪਰ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਜਿਹੜੀ ਸਹਿਮਤੀ ਨਹੀਂ ਬਣੀ ਤਾਂ ਇਸ ਤੋਂ ਬਾਅਦ ਮਟਕਾ ਚੌਂਕ ਤੱਕ ਜਾਣ ਦੀ ਗੱਲ ਸਾਹਮਣੇ ਆਈ ਸੀ। ਜਿਹੜੀ ਹੈ ਉਹ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ ਪਹਿਲਾਂ ਹੀ ਬੈਰੀਕੇਡਿੰਗ ਲਗਾ ਦਿੱਤੀ ਗਈ ਹੈ ਤੇ ਕੁਝ ਚੁਣਿੰਦਾ ਬੰਦੇ ਹੀ ਜੋ ਚੁਣੇ ਗਏ ਨੇ ਕਿ ਉਹੀ ਅੱਗੇ ਆਉਣਗੇ। ਬਾਕੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਮਾਤਾ ਜੀ, ਮੰਗਾਂ ਬਹੁਤ ਸੀ, ਪਹਿਲਾਂ ਅੱਗੇ ਤੱਕ ਜਾਣਾ ਸੀ, ਰਾਹ 'ਚ ਹੀ ਰੋਕ ਲਿਆ ਗਿਆ।
ਨਹੀਂ, ਰਾਹ 'ਚ ਅਸੀਂ ਬੇਟਾ ਰੁਕਦੇ ਨਹੀਂ ਹੈਗੇ, ਜਾਵਾਂਗੇ ਜਿੱਥੇ ਤੱਕ ਸਾਡੇ ਆਗੂਆਂ ਦੇ ਆਰਡਰ ਹੋਏ ਨੇ, ਅਸੀਂ ਉੱਥੇ ਤੱਕ ਪਹੁੰਚਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਮੇਨ?
ਮੰਗਾਂ ਇੱਕ ਤਾਂ ਖੇਤੀ ਨੀਤੀ ਹੈ ਸਾਡੀ, ਇੱਕ ਨਸ਼ਿਆਂ ਦੇ ਖਿਲਾਫ, ਇੱਕ ਜੋ ਬੱਚੇ ਹੁਣ ਬਾਹਰ ਜਾ ਰਹੇ ਨੇ, ਕਈ ਮੰਗਾਂ ਨੇ ਸਾਡੀਆਂ।
ਤਾਂ ਬਿਲਕੁਲ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਨੇਗੀਆਂ। ਲਗਾਤਾਰ ਜਿਹੜੀ ਮੰਗ ਵੀ ਹੈਗੀ ਉਹ ਵੀ ਕੀਤੀ ਜਾਂਦੀ ਹੈ ਖੇਤੀ ਨੀਤੀ ਨੂੰ ਲੈ ਕੇ। ਪਹਿਲਾਂ ਵਿਧਾਨ ਸਭਾ ਸੈਸ਼ਨ ਤੱਕ ਜਾਣ ਦੀ ਗੱਲ ਆਈ ਸੀ ਤੇ ਹੁਣ ਜਿਹੜੀ ਹੈ ਗੱਲ ਇਹ ਰੱਖੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੀ ਅਗਲੀ ਰਣਨੀਤੀ ਰਵੇਗੀ, ਕਿਉਂਕਿ ਪਹਿਲਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਵੱਲੋਂ ਜਿਹੜੀ ਇਹ ਪ੍ਰਦਰਸ਼ਨ ਹੈ ਉਹ ਜਿਹੜਾ ਆ ਕੱਢਿਆ ਜਾਵੇਗਾ ਮਾਰਚ। ਮਾਰਚ ਦਾ ਜਿਹੜਾ ਸਮਾਂ ਆ ਉਹ ਵੀ ਦੱਸਿਆ ਗਿਆ ਸੀ ਤੇ ਦੂਜੇ ਪਾਸੇ ਇਹ ਵੀ ਕਿਹਾ ਗਿਆ ਸੀ ਮਾਰਚ ਜਿਹੜਾ 34 ਸੈਕਟਰ ਤੋਂ ਵਿਧਾਨ ਸਭਾ ਤੱਕ ਕੱਢਿਆ ਜਾਵੇਗਾ, ਪਰ ਕੁਝ ਕਾਰਨ ਹੋਏ 3 ਤੋਂ 4 ਘੰਟੇ ਪ੍ਰਸ਼ਾਸਨ ਨਾਲ ਮੀਟਿੰਗ ਚੱਲੀ ਤੇ ਉਸ ਦੇ ਵਿੱਚ ਕੋਈ ਹੱਲ ਸਾਹਮਣੇ ਨਹੀਂ ਆਇਆ। ਇਸ ਤੋਂ ਬਾਅਦ ਕੁਝ ਚੁਣਿੰਦਾ ਬੰਦੇ ਕਿਹਾ ਗਏ ਸੀ ਕਿ 11 ਬੰਦੇ ਵਿਧਾਨ ਸਭਾ ਤੱਕ ਜਾਣਗੇ, ਪਰ ਫਿਰ ਉਹ ਵੀ ਫੈਸਲਾ ਜਿਹੜਾ ਸਾਹਮਣੇ ਨਹੀਂ ਆਇਆ। ਫਿਰ ਇੱਕ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਂਦਾ ਹੈ ਕਿ ਸਿਰਫ ਮਟਕਾ ਚੌਂਕ ਤੱਕ ਜਾਣਗੇ, ਇਸ ਤੋਂ ਬਾਅਦ ਆਪਣਾ ਮੈਮੋਰੰਡਮ ਦੇਣਗੇ ਤੇ ਇਸ ਤੋਂ ਬਾਅਦ ਫਿਰ ਵਾਪਸੀ ਜਿਹੜੀ ਹੈ ਉਹ ਹੋਏਗੀ। ਪਰ ਉੱਥੇ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਗਿਣਤੀ ਦੇ ਨਾਲ ਇੱਕ ਖਾਸ ਗੱਲ ਇਹ ਹੈ ਕਿ ਉਗਰਾਹਾਂ ਜਥੇਬੰਦੀ ਅਕਸਰ ਹੀ ਅਸੀਂ ਸੁਣਦੇ ਹਾਂ ਕਿ ਮਹਿਲਾਵਾਂ ਦੇ ਲਈ ਬਹੁਤ ਹੀ ਮਸ਼ਹੂਰ ਜਥੇਬੰਦੀ ਮੰਨੀ ਗਈ ਹੈ। ਵੱਡੀ ਗਿਣਤੀ 'ਚ ਮਹਿਲਾਵਾਂ ਇਸ ਜਥੇਬੰਦੀ ਦੇ ਵਿੱਚ ਮੌਜੂਦ ਨੇ ਜੋ ਕਿਸਾਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੀਆਂ ਨੇ। ਤੇ ਜਿੱਥੇ ਅਸੀਂ ਘਰ ਚਲਾਉਣ ਦੀ ਗੱਲ ਕਰਦੇ ਹਾਂ, ਉੱਥੇ ਹੀ ਅਸੀਂ ਬਾਹਰ ਵੀ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਅੱਜ ਬਣਿਆ ਹੋਇਆ ਹੈ। ਤੁਸੀਂ ਮਾਹੌਲ ਵੀ ਦੇਖ ਸਕਦੇ ਹੋ। ਬਾਕੀ ਗੱਲਬਾਤ ਵੀ ਕਰਦੇ ਹਾਂ। ਬੀਬੀ, ਮੰਗਾਂ ਕਿਹੜੀਆਂ ਕਿਹੜੀਆਂ ਨੇ ਮੇਨ?
ਮੇਨ ਸਾਡੀ ਮੰਗ ਹੈਗੀ ਹੈ ਕਿ ਖੇਤੀ ਨੀਤੀ ਬਣਾਉਣ ਦੇ ਲਈ, ਤੁਰੇ ਚੱਲੋ, ਖੇਤੀ ਨੀਤੀ ਬਣਾਉਣ ਦੇ ਲਈ ਮਜ਼ਦੂਰ ਕਿਸਾਨ ਪੱਖੀ, ਵਾਤਾਵਰਨ ਪੱਖੀ ਖੇਤੀ ਨੀਤੀ ਬਣਾਉਣ ਦੇ ਲਈ, ਜ਼ਮੀਨ ਦੀ ਟੋਟ ਨੂੰ ਪੂਰੀ ਕਰਨ ਦੇ ਲਈ ਜਿਹੜੀ ਇੱਥੇ ਵਾਧੂ ਪਈ ਜ਼ਮੀਨ ਹੈ ਉਹ ਮਜ਼ਦੂਰਾਂ ਕਿਸਾਨਾਂ ਦੇ ਵਿੱਚ ਵੰਡੀ ਜਾਵੇ। ਕਰਜ਼ਾ ਜਿਹੜਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਗਲੇ ਦਾ ਫਾਹਾ ਬਣਿਆ ਹੋਇਆ ਹੈਗਾ, ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਮਜ਼ਦੂਰਾਂ ਕਿਸਾਨਾਂ ਦੀ ਜ਼ਮੀਨ ਖੁੱਸ ਰਹੀ ਹੈ, ਉਹ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਪੱਖ ਦਾ ਬਣ ਕੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਸਸਤਾ ਕਰਜ਼ਾ ਮਿਲੇ, ਲੰਮੀ ਬੁਨਿਆਦ ਦਾ ਕਰਜ਼ਾ ਮਿਲੇ। ਜਿਹੜਾ ਪਾਣੀ ਹੈ ਖੇਤਾਂ ਤੱਕ ਉਹਦੀ ਸਿੰਚਾਈ ਦਾ ਪ੍ਰਬੰਧ ਹੋਵੇ। ਜਿਹੜਾ ਵਾਧੂ ਪਾਣੀ ਦਰਿਆਵਾਂ ਦਾ ਦੂਸ਼ਿਤ ਕੀਤਾ ਜਾ ਰਿਹਾ ਉਹਨੂੰ ਸਾਫ਼ ਕਰਕੇ ਤੇ ਜਿਹੜਾ ਦਰਿਆਵਾਂ ਦੇ ਰਾਹੀਂ ਪਾਕਿਸਤਾਨ ਨੂੰ ਜਾ ਰਿਹਾ ਉਹ ਖੇਤਾਂ ਤੱਕ ਉਹਦਾ ਪ੍ਰਬੰਧ ਕੀਤਾ ਜਾਵੇ।
ਕਿੱਥੋਂ ਤੱਕ ਜਾਓਗੇ ਤੁਸੀਂ ਹੁਣ?
ਅਸੀਂ ਮਟਕਾ ਚੌਂਕ ਤੱਕ ਜਾਵਾਂਗੇ।
ਜਿਸ ਤਰ੍ਹਾਂ ਪਹਿਲਾਂ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਵਿਧਾਨ ਸਭਾ ਤੱਕ ਜਾਵਾਂਗੇ, ਤੇ ਵਿਧਾਨ ਸਭਾ ਸੈਸ਼ਨ ਜਿਹੜਾ ਆ ਅੱਜ ਸੀਗਾ ਤੇ ਉਹਦੇ ਵਿੱਚ ਵੀ ਆਪਣੇ ਕਾਨੂੰਨਾਂ ਨੂੰ ਪੂਰਾ ਕਰਵਾਉਣ ਦੇ ਲਈ ਗੱਲ ਕੀਤੀ ਸੀ।
ਦੇਖੋ ਜੀ, ਸਾਡੀ ਸੂਬਾ ਕਮੇਟੀ ਨੇ ਅੱਜ ਪ੍ਰਸ਼ਾਸਨ ਦੇ ਨਾਲ ਕੱਲ੍ਹ ਦੀ ਗੱਲਬਾਤ ਚੱਲ ਰਹੀ ਹੈ। ਇਹ ਸਾਡੀ ਮੰਗ ਹੈ ਕਿ ਅਸੀਂ ਚੰਡੀਗੜ੍ਹ ਦੇ 17 34 ਸੈਕਟਰ ਦੇ ਵਿੱਚ ਮੋਰਚਾ ਲਾਇਆ। 15-16 ਸਾਲਾਂ ਦੇ ਬਾਅਦ ਮੁੜ ਕਿਸਾਨ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਨਾਅਰੇ ਲਾ ਰਹੇ ਨੇ, ਆਪਦੀ ਮੰਗਾਂ ਦੀਆਂ, ਆਪਦੇ ਹੱਕੀ ਮੰਗਾਂ ਨੂੰ ਬੁਲੰਦ ਕਰ ਰਹੇ ਨੇ। ਇਹ ਸਾਡੀ ਜਿੱਤ ਹੈ ਤੇ ਅੱਜ ਜਿਹੜਾ ਅਸੀਂ ਵਿਧਾਨ ਸਭਾ ਦੇ ਵੱਲ ਮਾਰਚ ਕਰਨ ਜਾ ਰਹੇ ਹਾਂ, ਸਾਨੂੰ ਮਟਕਾ ਚੌਂਕ ਮਿਲਿਆ, ਇਹ ਵੀ ਸਾਡੀ ਬਹੁਤ ਵੱਡੀ ਜਿੱਤ ਹੈ। ਨਹੀਂ ਸਾਨੂੰ ਮਟਕਾ ਚੌਂਕ ਤੱਕ ਜਾਣ ਨਹੀਂ ਦਿੰਦੇ। ਅਸੀਂ ਉੱਥੇ ਆਪਦਾ ਮੰਗ ਪੱਤਰ ਦੇਵਾਂਗੇ। ਜਿੱਥੇ ਅਸੀਂ Punjab ਸਰਕਾਰ ਨੂੰ ਮੰਗ ਪੱਤਰ ਦੇਣਾ, ਉੱਥੇ ਅਸੀਂ ਜਿਹੜੀ ਵਿਰੋਧੀ ਪਾਰਟੀ ਉਹਨੂੰ ਵੀ ਮੰਗ ਪੱਤਰ ਦੇਵਾਂਗੇ।
ਜਿਵੇਂ ਬਿਲਕੁਲ ਪਹਿਲਾਂ ਵੀ ਅਸੀਂ ਦੇਖਿਆ ਸੀਗਾ ਕਿ 14 ਸਾਲ ਬਾਅਦ ਜਿਹੜਾ ਇਹ ਚੀਜ਼ ਹੋਈ ਹੈ ਕਿ ਚੰਡੀਗੜ੍ਹ ਦੇ ਵਿੱਚ ਹੁਣ ਇਹ ਮੋਰਚਾ ਲੱਗਿਆ ਹੈ, ਤੇ ਪਹਿਲਾਂ ਵਿਧਾਨ ਸਭਾ ਤੱਕ ਜਾਣ ਦਾ ਸੀ, ਪਰ ਹੁਣ ਤੁਹਾਡਾ ਜਿਹੜਾ ਮੋਰਚਾ ਹੈ ਉਹ ਮਟਕਾ ਚੌਂਕ ਤੱਕ ਜਾ ਰਿਹਾ ਹੈ। ਤਾਂ ਹੋਰ ਕੀ ਕੀ ਲੱਗਦਾ ਹੈ ਕਿ ਹਲੇ ਕੀ ਜ਼ਰੂਰਤ ਹੈ, ਕਿਉਂਕਿ ਇੱਕ ਹੋਰ ਅਸੀਂ ਗੱਲ ਦੇਖ ਰਹੇ ਹਾਂ ਕਿ ਇਸ ਜਥੇਬੰਦੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਨੇ?
ਕਿਉਂਕਿ ਸਾਡੇ ਜਿਹੜੀ ਖੇਤੀ ਪੱਖੀ ਹੈ, ਅਸੀਂ ਕਹਿੰਦੇ ਹਾਂ ਵੀ ਸਾਡੇ ਜਿਹੜੇ ਸਾਡੇ ਕਿਸਾਨਾਂ ਵੀਰਾਂ ਸਿਰ ਕਰਜ਼ਾ ਚੜ੍ਹਿਆ ਹੋਇਆ ਉਹ ਮੁਕਤ ਹੋਵੇ, ਉਹ ਖਤਮ ਹੋਵੇ। ਜਿਹੜੇ ਸਾਡੀਆਂ ਔਰਤ ਭੈਣਾਂ ਨੇ, ਇਹਨਾਂ ਨੂੰ ਜਿਨ੍ਹਾਂ ਦੇ ਘਰ ਵਾਲੇ ਮੁੱਕ ਗਏ, ਬੇਟੇ ਮੁੱਕ ਗਏ, ਤੇ ਉਹ ਕਿਵੇਂ ਦੁੱਖ ਨਾਲ ਸੰਤਾਪ ਹੰਢਾ ਰਹੀਆਂ ਨੇ। ਫਿਰ ਖੇਤੀ ਨੀਤੀ ਹੈ ਜਿਹੜੀ ਨਵੀਂ, ਉਹਨੂੰ ਬਣਾਉਣ ਵਾਸਤੇ, ਉਹਦੇ ਵਾਸਤੇ ਕਹਿ ਰਹੇ ਹਾਂ ਅਸੀਂ ਵੀ ਉਹ ਤਿਆਰ ਕੀਤੀ ਜਾਵੇ, ਖੇਤੀ ਨੀਤੀ ਦਾ ਖਰੜਾ, ਤਾਂ ਕਰਕੇ।
ਤਾਂ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਜਿਸ ਤਰ੍ਹਾਂ ਤੁਸੀਂ ਫੋਟੋ ਵੀ ਫੜੀ ਹੋਈ ਆ, ਵਾਕਈ ਫੜੀ ਹੋਈ ਆ, ਕੀ ਇਹ ਵੀ ਕੋਈ ਮੰਗ ਹੈ ਤੁਹਾਡੀ?
ਹਾਂਜੀ, ਮੰਗ ਹੈ ਵੀ ਜਿਹੜੇ ਤਾਂ ਬੱਚੇ ਨੌਜਵਾਨ ਨਸ਼ੇ ਨਾਲ ਡੈਥ ਹੋ ਗਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਬਾਕੀ Punjab ਨਸ਼ਾ ਮੁਕਤ ਹੋਣਾ ਚਾਹੀਦਾ ਜੀ।
ਤਾਂ ਬਿਲਕੁਲ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਕਿ ਇੱਕ ਤਸਵੀਰ ਜਿਹੜੀ ਨਜ਼ਰ ਆਈ ਹੈ ਤੇ ਉਹਦੇ ਵਿੱਚ ਸਾਹਮਣੇ ਜਿਹੜੀਆਂ ਆਈਆਂ ਨੇ ਉਹ ਮਾਵਾਂ ਭੈਣਾਂ ਨਜ਼ਰ ਆਈਆਂ ਨੇ। ਤਸਵੀਰਾਂ ਵੀ ਤੁਸੀਂ ਦੇਖੀਆਂ ਨੇ ਕਿ ਕਿਵੇਂ ਮਾਵਾਂ ਭੈਣਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਤੇ ਇਸ ਪ੍ਰਦਰਸ਼ਨ ਦੇ ਜ਼ਰੀਏ ਇੱਕ ਚੀਜ਼ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਵਾਂ ਭੈਣਾਂ ਦੇ ਵੱਲੋਂ ਅੱਗੇ ਲੱਗ ਕੇ ਉਗਰਾਹਾਂ ਜਥੇਬੰਦੀ ਦੇ ਮਾਰਚ ਨੂੰ ਸ਼ੁਰੂ ਕੀਤਾ ਗਿਆ ਹੈ। ਤਾਂ ਹੁਣ ਇਹਨਾਂ ਦੇ ਵੱਲੋਂ ਮਟਕਾ ਚੌਂਕ ਤੱਕ ਜਾਇਆ ਜਾਵੇਗਾ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Chandigarh.